ਇਹ ਖਬਰ
ਇਹਦੇ ਵਿੱਚ ਵੀ ਇਹਨਾਂ ਨੇ ਕੋਈ ਵੀ ਜਿਹੜਾ ਮੇਨ ਬੰਦਾ ਉਹਨੂੰ ਨਹੀਂ ਫੜਨਾ। ਤੇ ਅੱਵਲ ਤਾਂ ਮੈਨੂੰ ਡਰ ਹੈ ਕਿ ਜਿੰਨੇ ਸ਼ਰਾਬ ਵਾਲੇ ਘਪਲੇਬਾਜ਼ ਆ, ਸਾਰਿਆਂ ਨਾਲ ਇਹਨਾਂ ਦੀ ਇੱਕ ਗੱਲ ਆਮ ਆਦਮੀ ਪਾਰਟੀ ਦੀ, ਹੋਣੇ ਹੀ ਇਹਨਾਂ ਦੇ ਬੰਦੇ। ਤੇ ਸ਼ਰਾਬ ਦੀ ਤਾਂ ਇਹਨਾਂ ਦੀ ਮਸ਼ਹੂਰੀ ਹੋ ਗਈ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਬੌਸ ਹੈ ਉਹ ਦਿੱਲੀਓਂ ਏਡੀ ਵੱਡੀ ਐਕਸਾਈਜ਼ ਘੁਟਾਲਾ ਕਰਕੇ ਆਏ ਹੈ, ਤੇ ਹੁਣ ਪੰਜਾਬ ਵਿੱਚ ਦੇਖ ਲਓ ਕੀ ਹੋਈ ਜਾਂਦਾ ਸ਼ਰਾਬ ਵਿੱਚ। ਇਸ ਤੋਂ ਪਹਿਲਾਂ ਜਿਹੜੇ ਐਕਸਾਈਜ਼ ਮਿਨਿਸਟਰ ਹੈ
ਜੀ,
ਉਹਨਾਂ ਦੇ ਆਪਦੇ ਹਲਕੇ ਵਿੱਚ ਫਾਈਨਾਂਸ ਮਿਨਿਸਟਰ ਦੇ ਹਰਪਾਲ ਸਿੰਘ ਹੋਰਾਂ ਦੇ ਦਿੜਬੇ ਹਲਕੇ ਵਿੱਚ ਇੱਕ ਬਹੁਤ ਵੱਡਾ ਸ਼ਰਾਬ ਦਾ ਕਾਂਡ ਹੋਇਆ ਸੀ। ਸੋ ਮੈਂ ਤਾਂ ਇਹ ਕਹਾਂਗਾ ਕਿ ਜੇ ਇਹਨਾਂ 'ਚ ਮਾੜੀ ਮੋਟੀ ਵੀ ਸ਼ਰਮ ਹੈ ਜਾਂ ਨੈਤਿਕਤਾ ਹੈ ਤੇ ਐਕਸਾਈਜ਼ ਮਿਨਿਸਟਰ ਹਰਪਾਲ ਸਿੰਘ ਨੂੰ ਰਿਜ਼ਾਈਨ ਕਰਨਾ ਚਾਹੀਦਾ।
ਜੀ,
ਇਹ ਸਾਡੇ ਵੇਲੇ ਵੀ ਹੋਇਆ ਸੀ ਤਰਨਤਾਰਨ
ਜੀ,
ਤੇ ਉਦੋਂ ਸਖਤੀ ਕੀਤੀ ਗਈ। ਇਹੀ ਆਮ ਆਦਮੀ ਪਾਰਟੀ ਦੀ ਜ਼ੋਰ ਨਾਲ ਉਦੋਂ ਰੌਲਾ ਪਾਉਂਦੀ ਸੀ ਕਿ ਜੀ ਇਹ ਧਿਆਨ ਨਹੀਂ ਦੇ ਰਹੇ, ਇਹ ਇਸ਼ਤਿਹਾਰਬਾਜ਼ੀ ਤੇ ਤੇ ਐਡਵਰਟਾਈਜ਼ਮੈਂਟ ਤੇ ਕਰੋੜਾਂ ਰੁਪਇਆ ਖਰਚ ਰਿਹਾ ਹੈ ਨਸ਼ਿਆਂ ਦੇ ਵਿਰੁੱਧ
ਜੀ ਜੀ,
ਤੇ ਗਰਾਊਂਡ ਤੇ ਪ੍ਰੋਗਰੈਸ ਜ਼ੀਰੋ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ।
ਬਟਾਲਾ ਏਰੀਏ ਦੇ ਵਿੱਚ ਨਕਲੀ ਸ਼ਰਾਬ ਪੀਣ ਨਾਲ ਵੀਹ ਦੇ ਕਰੀਬ ਮੌਤਾਂ ਹੋ ਗਈਆਂ ਤੇ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਸਾਰੇ?
ਬਹੁਤ ਹੀ ਅਫਸੋਸ ਵਾਲੀ ਗੱਲ ਹੈ, ਵੀਹ ਕੀਮਤੀ ਜਾਨਾਂ ਚਲੀਆਂ ਗਈਆਂ, ਬਹੁਤ ਦੁੱਖ ਵਾਲੀ ਗੱਲ ਹੈ। ਕਈ ਪਰਿਵਾਰਾਂ ਦੇ ਜੀਅ ਚਲੇ ਗਏ ਹੈ ਜਿਨ੍ਹਾਂ ਦੇ ਸਿਰ ਤੇ ਉਸ ਪਰਿਵਾਰਾਂ ਦੀ ਰੋਟੀ ਰੋਜ਼ੀ ਚੱਲਦੀ ਸੀ।
ਜੀ।
ਮੈਂ ਸਮਝਦਾ ਹਾਂ ਕਿ ਇਸ ਪ੍ਰਤੀ ਸਰਕਾਰਾਂ ਨੂੰ ਬਹੁਤ ਸੀਰੀਅਸ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਜਿਹੜੇ ਐਕਸਾਈਜ਼ ਮਿਨਿਸਟਰ ਹੈ
ਜੀ,
ਉਹਨਾਂ ਦੇ ਆਪਦੇ ਹਲਕੇ ਵਿੱਚ ਫਾਈਨਾਂਸ ਮਿਨਿਸਟਰ ਦੇ ਹਰਪਾਲ ਸਿੰਘ ਹੋਰਾਂ ਦੇ ਦਿੜਬੇ ਹਲਕੇ ਵਿੱਚ ਇੱਕ ਬਹੁਤ ਵੱਡਾ ਸ਼ਰਾਬ ਦਾ ਕਾਂਡ ਹੋਇਆ ਸੀ ਪਿਛਲੇ ਸਾਲ।
ਜੀ ਜੀ।
ਹੁਣ ਮਜੀਠੇ ਹੋਇਆ
ਜੀ,
ਵੀਹ ਕੀਮਤੀ ਜਾਨਾਂ ਚਲੀ ਗਈਆਂ।
ਜੀ।
ਸੋ ਇਹਦੇ ਵਿੱਚ ਜਿਹੜੇ ਮੰਤਰੀ ਨੇ ਹਰਪਾਲ ਸਿੰਘ ਚੀਮਾ ਐਕਸਾਈਜ਼ ਦੇ, ਉਹਨਾਂ ਨੂੰ ਰਿਜ਼ਾਈਨ ਕਰਨਾ ਚਾਹੀਦਾ
ਜੀ, ਜੀ,
ਮੋਰਲ ਡਿਊਟੀ ਆਪਦੀ ਸਮਝਦੇ ਹੋਏ ਕਿਉਂਕਿ ਇਹ ਪਹਿਲਾ ਨਹੀਂ, ਇਹ ਦੂਜਾ ਹੈ।
ਜੀ, ਜੀ।
ਤੇ ਸਰਕਾਰਾਂ ਨੂੰ ਪੂਰੀ ਸਖਤੀ ਕਰਨੀ ਚਾਹੀਦੀ ਹੈ।
ਜੀ।
ਇਹ ਸਾਡੇ ਵੇਲੇ ਵੀ ਹੋਇਆ ਸੀ ਤਰਨਤਾਰਨ
ਜੀ,
ਤੇ ਉਦੋਂ ਸਖਤੀ ਕੀਤੀ ਗਈ।
ਜੀ।
ਪਰ ਮੈਂ ਸਮਝਦਾ ਇਹੀ ਆਮ ਆਦਮੀ ਪਾਰਟੀ ਦੀ ਜ਼ੋਰ ਲਾ ਜ਼ੋਰ ਨਾਲ ਉਦੋਂ ਰੌਲਾ ਪਾਉਂਦੀ ਸੀ ਕਿ ਜੀ।
ਜੀ
ਇਹ ਧਿਆਨ ਨਹੀਂ ਦੇ ਰਹੇ।
ਜੀ।
ਤੇ ਹੁਣ ਇਹਨਾਂ ਦੀ ਆਪਦੀ ਸਰਕਾਰ ਹੈ
ਜੀ।
ਤੇ ਪਹਿਲਾਂ ਤਾਂ ਐਕਸਾਈਜ਼ ਮਿਨਿਸਟਰ ਦੇ ਆਪਦੇ ਹਲਕੇ ਵਿੱਚ ਇਹ ਕਾਂਡ ਹੋਇਆ ਮਾੜੀ ਦਾਰੂ ਦਾ, ਹੁਣ ਹੋਇਆ ਮਜੀਠੇ ਬਟਾਲੇ।
ਜੀ। ਜੀ। ਜੀ।
ਸੋ ਇਹਨਾਂ ਇਹ ਸਰਕਾਰ ਦੇ ਤਾਂ ਸਿਰਫ ਡਰਾਮੇ ਹੀ ਹੈ, ਨਸ਼ਿਆਂ ਵਿਰੁੱਧ ਮੁਹਿੰਮ, ਨਸ਼ਿਆਂ ਵਿਰੁੱਧ ਮੁਹਿੰਮ। ਨਾ ਤਾਂ ਕਿਸੇ ਚਿੱਟਾ ਵੇਚਣ ਵਾਲਾ ਜਿਹੜਾ ਕੋਈ ਵੱਡਾ ਬੰਦਾ ਇਹਨਾਂ ਨੇ ਫੜਿਆ
ਜੀ।
ਤੇ ਸ਼ਰਾਬ ਦੀ ਤਾਂ ਇਹਨਾਂ ਦੀ ਮਸ਼ਹੂਰੀ ਹੋ ਗਈ ਹੈ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਬੌਸ ਹੈ ਉਹ ਦਿੱਲੀਓਂ ਏਡੀ ਵੱਡੀ ਐਕਸਾਈਜ਼ ਘੁਟਾਲਾ ਕਰਕੇ ਆਏ ਹੈ
ਜੀ।
ਤੇ ਹੁਣ ਪੰਜਾਬ ਵਿੱਚ ਦੇਖ ਲਓ ਕੀ ਹੋਈ ਜਾਂਦਾ ਸ਼ਰਾਬ ਵਿੱਚ। ਸੋ ਮੈਂ ਤਾਂ ਇਹ ਕਹਾਂਗਾ ਕਿ ਜੇ ਇਹਨਾਂ 'ਚ ਮਾੜੀ ਮੋਟੀ ਵੀ ਸ਼ਰਮ ਹੈ ਜਾਂ ਨੈਤਿਕਤਾ ਹੈ ਤੇ ਐਕਸਾਈਜ਼ ਮਿਨਿਸਟਰ ਹਰਪਾਲ ਸਿੰਘ ਨੂੰ ਰਿਜ਼ਾਈਨ ਕਰਨਾ ਚਾਹੀਦਾ ਤੇ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵਡ ਹੈ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ।
ਜੀ। ਜੀ। ਤੇ ਬਿਆਨ ਢਿੱਲੋਂ ਸਾਹਿਬ ਇਹਨਾਂ ਦੇ ਵੀ ਇਹੀ ਆ ਰਹੇ ਆ, ਕੇਜਰੀਵਾਲ ਸਾਹਿਬ ਵੀ ਇਹੀ ਕਹਿ ਰਹੇ ਆ, ਭਗਵੰਤ ਮਾਨ ਵੀ ਇਹੀ ਕਹਿ ਰਹੇ ਆ ਕਿ ਬਖਸ਼ਾਂਗੇ ਨਹੀਂ ਕੋਈ ਮਰਜ਼ੀ ਹੋਵੇ, ਤੇ ਇਹੀ ਆਮ ਜਦੋਂ ਕੋਈ ਵੱਡਾ ਕਾਂਡ ਹੋ ਜਾਂਦਾ ਬਿਆਨ ਆਉਂਦੇ ਆ ਤੇ ਉਹੀ ਬਿਆਨ ਇਹਨਾਂ ਦੇ ਆ ਰਹੇ ਆ, ਫਰਕ ਕੀ ਆ ਫਿਰ?
ਕੋਈ ਫਰਕ ਨਹੀਂ ਜੀ। ਇਸ ਇਹ ਪਹਿਲਾਂ ਹਮੇਸ਼ਾ ਨੁਕਤਾਚੀਨੀ ਕਰਦੇ ਹੁੰਦੇ ਸੀ ਕਿ ਇਹ ਕਹਿੰਦੇ ਸੀ ਅਸੀਂ ਬਦਲਾਵ ਲਿਆਵਾਂਗੇ
ਜੀ। ਜੀ।
ਤੇ ਜਿੰਨਾ ਬੁਰਾ ਹਾਲ ਇਹਨਾਂ ਨੇ ਕੀਤਾ
ਜੀ।
ਇਸ ਵੇਲੇ ਹਰੇਕ ਵਰਗ ਇਹਨਾਂ ਦਾ ਦੁਖੀ ਹੈ।
ਜੀ।
ਤੇ ਖਾਸ ਕਰਕੇ ਜਿਹੜੀ ਨਸ਼ਿਆਂ ਦੀ ਗੱਲ ਹੈ, ਇਹ ਇਸ਼ਤਿਹਾਰਬਾਜ਼ੀ ਤੇ ਤੇ ਐਡਵਰਟਾਈਜ਼ਮੈਂਟ ਤੇ ਕਰੋੜਾਂ ਰੁਪਇਆ ਖਰਚ ਰਿਹਾ ਹੈ ਨਸ਼ਿਆਂ ਦੇ ਵਿਰੁੱਧ
ਜੀ।
ਤੇ ਗਰਾਊਂਡ ਤੇ ਪ੍ਰੋਗਰੈਸ ਜ਼ੀਰੋ ਹੈ।
ਜੀ।
ਕੋਈ ਵੀ ਚਿੱਟੇ ਵਿੱਚ ਵੱਡੀ ਮੱਛੀ ਨਹੀਂ ਫੜੀ ਇਹਨਾਂ ਨੇ।
ਜੀ।
ਆ ਜਿਹੜੇ ਕੋਈ ਮਾੜੇ ਮੋਟੇ ਪੀਣ ਵਾਲੇ ਛੋਟੇ ਛੋਟੇ ਉਹ ਸਾਰੇ ਫੜ ਕੇ ਅੰਦਰ ਦੇਤੇ।
ਜੀ।
ਤੇ ਸ਼ਰਾਬ ਵਿੱਚ ਤਾਂ ਭਾਈ ਇਹਨਾਂ ਦੇ ਜਿਹੜੇ ਵੱਡੇ ਆ ਉਹ ਆਪ ਇਨਵੋਲਵਡ ਹੈ ਤੇ ਇੱਥੇ ਹੁਣ ਦੂਜਾ ਤੀਜਾ ਇਹ ਵਾਕਿਆ ਹੋ ਗਿਆ ਤੇ ਇਸ ਤੋਂ ਵੱਡਾ ਸਬੂਤ ਕੀ ਹੋ ਸਕਦਾ?
ਜੀ।
ਇਹ ਤਾਂ ਸਿਰਫ ਗੱਲਾਂ ਨਾਲ ਹੀ ਤੇ ਇਸ਼ਤਿਹਾਰਬਾਜ਼ੀ ਨਾਲ ਹੀ ਟਾਈਮ ਟਪਾਉਂਦੇ ਆ ਤੇ ਇਹ ਗੱਲਾਂ ਹੀ ਰਹਿ ਜਾਣਗੀਆਂ, ਜਿਵੇਂ ਅੱਗੇ ਵੀ ਇਹਨਾਂ ਦੀਆਂ ਸਾਰੇ ਕੰਮਾਂ ਵਿੱਚ ਗੱਲਾਂ ਹੀ ਆ।
ਜੀ।
ਇਹਦੇ ਵਿੱਚ ਵੀ ਇਹਨਾਂ ਨੇ ਕੋਈ ਵੀ ਜਿਹੜਾ ਮੇਨ ਬੰਦਾ ਉਹਨੂੰ ਨਹੀਂ ਫੜਨਾ।
ਜੀ। ਹੂੰ।
ਤੇ ਅੱਵਲ ਤਾਂ ਮੈਨੂੰ ਡਰ ਹੈ ਕਿ ਜਿੰਨੇ ਸ਼ਰਾਬ ਵਾਲੇ ਘਪਲੇਬਾਜ਼ ਆ ਸਾਰਿਆਂ ਨਾਲ ਇਹਨਾਂ ਦੀ ਇੱਕ ਗੱਲ ਆਮ ਆਦਮੀ ਪਾਰਟੀ ਦੀ, ਹੁਣੇ ਹੀ ਇਹਨਾਂ ਦੇ ਬੰਦੇ। ਇਹਦੇ ਵਿੱਚ ਵੀ ਇਹਨਾਂ ਨੇ ਕੋਈ ਵੀ।
ਜੀ।